ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਮੈਂ Preet Sekhon seven C immigration ਤੋਂ ਅੱਜ ਤੁਹਾਡੇ ਰੂਬਰੂ ਹੋਇਆ ਨਵੇਂ ਵੀਜ਼ੇ ਲੈ ਕੇ Croatia ਦੇ, ਜਿਹੜੇ Back to Back ਆਪਾਂ ਸਕਸੈਸ ਰੇਸ਼ੋ ਦੇ ਰਹੇ ਆ। ਤੇ ਪੰਜਾਬ ਦੇ ਵਿੱਚ ਕੀ, ਨਾਰਥ ਇੰਡੀਆ ਦੇ ਵਿੱਚ ਕੀ, ਸਾਰੇ ਕਿਤੇ ਇਸ ਟਾਈਮ ਇਹੀ ਧੂਮ ਆ ਕਿ ਜੇ ਵੀਜ਼ੇ ਹੋ ਰਹੇ ਨੇ ਤਾਂ ਸੈਵਨ ਸੀ ਦੇ ਹੋ ਰਹੇ ਨੇ। ਉਹਦੇ ਕਰਕੇ ਸਾਨੂੰ ਕਾਫੀ ਖਮਿਆਜੇ ਭੁਗਤਣੇ ਪਏ ਨੇ, ਸਾਡੀਆਂ ਆਈਡੀਆਂ ਤੇ ਵੀ ਅਟੈਕ ਹੋਇਆ। ਜਿਹੜੇ ਬੈਠੇ ਨੇ, ਜਿਨ੍ਹਾਂ ਤੋਂ ਕੁਝ ਹੁੰਦਾ ਨਹੀਂ, ਕਹਿੰਦੇ ਹੁੰਦੇ ਜਿਹੜੇ ਬਰਾਬਰੀ ਨਹੀਂ ਕਰ ਸਕਦੇ ਉਹ ਸਿਰਫ ਮੱਚ ਹੀ ਸਕਦੇ ਆ, ਉਹ ਆਹੀ ਕੁਝ ਕਰ ਸਕਦੇ ਆ। ਕੋਈ ਨਹੀਂ, ਸਾਡੇ ਹੌਸਲੇ ਬੁਲੰਦ ਆ ਜਦੋਂ ਤੱਕ ਤੁਸੀਂ ਸਾਡੇ ਨਾਲ ਹੋ। ਅਸੀਂ ਐਦਾਂ ਹੀ ਕੰਮ ਕਰਦੇ ਰਵਾਂਗੇ, ਹਰ ਇੱਕ ਕੈਂਡੀਡੇਟ ਨੂੰ ਤੁਹਾਡੇ ਰੂਬਰੂ ਕਰਦੇ ਰਵਾਂਗੇ। ਜਿਹੜੇ ਕੈਂਡੀਡੇਟ ਸਾਡੇ ਨਾਲ ਜੁੜੇ ਹੋਏ ਉਹ ਸਾਡਾ ਪਰਿਵਾਰ ਬਣ ਜਾਂਦੇ ਆ। ਜਿਹੜੇ ਕੈਂਡੀਡੇਟ ਸਿਰਫ ਸਾਡੇ ਨਾਲ ਕੈਂਡੀਡੇਟ ਬਣ ਕੇ ਹੀ ਜੁੜੇ ਹੋਏ ਆ, ਕਲਾਇੰਟ ਬਣ ਕੇ ਜੁੜੇ ਹੋਏ ਆ, ਉਹ ਫੋਨ ਕਰਦੇ ਨੇ, ਉਹ ਪੁੱਛਦੇ ਆਪਣੇ ਪ੍ਰੋਸੈਸ ਦਾ ਹੁੰਦੇ, ਚਾਹੇ ਦਸ ਦਿਨ ਹੋਏ ਹੁੰਦੇ, ਚਾਹੇ ਪੰਦਰਾਂ ਦਿਨ ਹੁੰਦੇ ਆ, ਪਰ ਉਹਨਾਂ ਦੇ ਦਿਮਾਗ ਦੇ ਵਿੱਚ ਇੱਕੋ ਚੀਜ਼ ਚੱਲਦੀ ਹੁੰਦੀ ਆ ਕਿ ਪਤਾ ਨਹੀਂ ਆਈਡੀਆ ਨੂੰ ਕੀ ਹੋ ਗਿਆ, ਕਿਤੇ ਸਾਨੂੰ ਤਾਂ ਨਹੀਂ ਬਲੌਕ ਕਰਤਾ। ਨਹੀਂ ਦੋਸਤੋ, ਅਸੀਂ ਤੁਹਾਨੂੰ ਆਪਣਾ ਪਰਿਵਾਰ ਮੰਨਦੇ ਆ, ਤੁਹਾਨੂੰ ਫੈਮਿਲੀ ਮੰਨਦੇ ਆ, ਅਸੀਂ ਹਮੇਸ਼ਾ ਹੀ ਤੁਹਾਨੂੰ ਤੁਹਾਡੇ ਨਾਲ ਚੱਲਾਂਗੇ। ਪਰ ਇੱਕ ਬੇਨਤੀ ਜ਼ਰੂਰ ਕਰਦਾ ਕਿ ਸਾਨੂੰ ਤੁਹਾਡੀ ਸਪੋਰਟ ਦੀ ਲੋੜ ਹੁੰਦੀ ਆ। ਜਿਹੜੇ ਕਹਿੰਦੇ ਹੁੰਦੇ ਆ ਮੱਚਦੇ ਆ, ਉਹਨਾਂ ਦੇ ਮੱਚਦੇ ਰਹਿਣਾ, ਆਪਾਂ ਨੂੰ ਉਹਨਾਂ ਦਾ ਕੋਈ ਮਤਲਬ ਨਹੀਂ, ਸਾਨੂੰ ਉਹਨਾਂ ਦੀ ਲਾਈਨ ਤੱਕ ਵੀ ਕੋਈ ਮਤਲਬ ਨਹੀਂ। ਜਿਹੜਾ ਅਸੀਂ ਆਪਣੇ ਤੌਰ ਤੇ ਸਾਈਬਰ ਕ੍ਰਾਈਮ ਦੇ ਵਿੱਚ ਜੋ ਅਸੀਂ ਕੰਪਲੇਂਟਸ ਕੀਤੀਆਂ, ਉਹਦੀ ਰਿਪੋਰਟ ਆ ਜਾਏਗੀ, ਉਹ ਵੀ ਬੰਦੇ ਫੜੇ ਜਾਣਗੇ। ਪਰ ਤੁਹਾਨੂੰ ਪਤਾ ਹਰ ਇੱਕ ਚੀਜ਼ ਨੂੰ ਟਾਈਮ ਲੱਗਦਾ, ਬਟ ਆਪਾਂ ਕੰਮ ਕਰਨ ਤੋਂ ਤਾਂ ਨਹੀਂ ਰੁਕ ਸਕਦੇ। ਸੋ ਜਿਹੜੇ ਤੁਸੀਂ ਮੇਰੇ ਨਾਲ ਜੁੜੇ ਹੋਏ ਹੋ, ਮੈਂ ਤੁਹਾਡੇ ਤੋਂ ਇਹੀ ਉਮੀਦ ਕਰਦਾ ਕਿ ਤੁਸੀਂ ਮੇਰੀ ਹਰ ਵੀਡੀਓ ਨੂੰ ਸ਼ੇਅਰ ਕਰਿਆ ਕਰੋ, ਖਾਸ ਕਰਕੇ ਜਿਹੜੇ ਮੱਚਦੇ ਆ ਉਹਨਾਂ ਤੱਕ ਜ਼ਰੂਰ ਪਹੁੰਚਾਇਆ ਕਰੋ ਕਿ ਉਹ ਲੱਗੇ ਰਹਿਣ। ਅਸੀਂ ਤਾਂ ਫੇਰ ਉਵੇਂ ਹੀ ਚੜ੍ਹਦੀ ਕਲਾ 'ਚ ਰਹਿਣਾ, ਐਦਾਂ ਹੀ ਵੀਜ਼ੇ ਕਰਦੇ ਰਹਿਣਾ। ਸਤਾਰਾਂ ਸਾਲ ਤੋਂ ਚੱਲਦੇ ਆ, ਇੱਕ ਆਈਡੀ ਦੇ ਸਿਰ ਤੇ ਥੋੜ੍ਹੀ ਚੱਲਦੇ ਸੀ, ਅਸੀਂ ਤਾਂ ਤੁਹਾਡੇ ਪਿਆਰ ਦੇ ਸਿਰ ਤੇ ਚੱਲਦੇ ਸੀ। ਅਸੀਂ YouTube ਵੀ ਹੈਗਾ, Instagram ਵੀ ਹੈਗਾ, Snapchat ਵੀ ਹੈਗਾ, WhatsApp ਵੀ ਹੈਗਾ, ਸਾਡੇ ਨਾਲ ਜੁੜੇ ਰਹੋ। ਜਿਹੜੇ ਬੱਚੇ, ਜਿਹੜੇ ਕੈਂਡੀਡੇਟ ਬਾਹਰ ਜਾਣਾ ਚਾਹੁੰਦੇ ਆ, ਆਪਣੇ ਨੰਬਰ ਤੋਂ ਸਾਨੂੰ WhatsApp ਤੇ ਮੈਸੇਜ ਕਰ ਦਿਓ, ਆਪਣਾ ਨਾਮ ਤੇ ਆਪਣਾ ਸ਼ਹਿਰ ਦਾ ਲਿਖ ਕੇ, ਅਸੀਂ ਤੁਹਾਨੂੰ ਆਪਣੇ ਗਰੁੱਪ ਦੇ ਵਿੱਚ ਐਡ ਕਰ ਲਾਂਗੇ। ਹਰ ਇੱਕ ਅਪਡੇਸ਼ਨ ਤੁਹਾਡੇ ਨਾਲ ਸ਼ੇਅਰ ਕਰਦੇ ਰਵਾਂਗੇ, ਤੁਸੀਂ ਇਦਾਂ ਹੀ ਸਾਡੇ ਨਾਲ ਜੁੜੇ ਰਹੋ। ਹਰ ਇੱਕ ਚੀਜ਼ ਅਸੀਂ ਤੁਹਾਨੂੰ ਡਿਸਕਲੋਜ਼ ਕਰਦੇ ਹਾਂ ਕਿਵੇਂ ਪ੍ਰੋਸੈਸ ਚੱਲਦਾ। ਅੱਜ Croatia ਦਾ ਚੱਲ ਰਿਹਾ, ਸਲੋਵੀਨੀਆ ਦਾ ਚੱਲ ਰਿਹਾ, ਪੁਰਤਗਾਲ ਦਾ ਚੱਲ ਰਿਹਾ, ਸਪੇਨ ਦਾ ਚੱਲਦਾ, ਹਰ ਇੱਕ ਬੁਲਗਾਰੀਆ ਦਾ ਇਸ ਟਾਈਮ ਬਹੁਤ ਵਧੀਆ ਟ੍ਰੈਂਡਿੰਗ ਦੇ ਵਿੱਚ ਚੱਲਦਾ। ਜਿਹੜੀਆਂ ਕੰਟਰੀਆਂ ਅਸੀਂ ਕਹਿੰਦੇ ਆ, ਸਿਰਫ ਉਹਨਾਂ 'ਚ ਅਪਲਾਈ ਕਰਨ ਦਾ ਹੀ ਅਸੀਂ ਹੈ ਨਾ। ਬਾਹਰ ਬੁਰ ਸਾਨੂੰ ਇਹ ਨਾ ਪੁੱਛਿਆ ਕਰੋ ਜਰਮਨੀ ਦਾ ਕੀ ਬਣਦਾ ਜੀ, ਆਸਟਰੀਆ ਦਾ ਕੀ ਬਣਦਾ ਜੀ, ਉਹਦਾ ਕੁਝ ਹੈਗਾ, ਉਹਦਾ ਸਵਿਟਜ਼ਰਲੈਂਡ ਦਾ ਕੁਝ ਹੈਗਾ। ਨਹੀਂ ਜੀ, ਅਸੀਂ ਜਿਹੜਾ ਕਹਿੰਦੇ ਆ, ਅਸੀਂ ਸਾਨੂੰ ਸਿਰਫ ਉਹਨਾਂ ਕੁ ਪੁੱਛਿਆ ਕਰੋ। ਜੇ ਅਸੀਂ ਮਹਾਰਾਜ ਦੀ ਕਿਰਪਾ ਨਾਲ ਉਹੀ ਇੱਕ ਵਧੀਆ ਤਰੀਕੇ ਨਾਲ ਹੈਂਡਲ ਕਰ ਲਈਏ ਨਾ, ਇਹ ਬਹੁਤ ਵਧੀਆ ਗੱਲ ਆ, ਕਿਉਂਕਿ ਇਸ ਟਾਈਮ ਸਾਡੇ ਕੋਲ ਨੰਬਰ ਆਫ ਕੈਂਡੀਡੇਟਸ ਆ, ਹਰ ਇੱਕ ਨੂੰ ਸਰਵਿਸ ਵੀ ਪ੍ਰੋਵਾਈਡ ਕਰਨਾ ਸੈਵਨ ਸੀ ਦਾ ਹੱਕ ਆ ਤੇ ਤੁਹਾਡਾ ਵੀ ਹੱਕ ਆ। ਇਦਾਂ ਹੀ ਸਾਡੇ ਨਾਲ ਜੁੜੇ ਰਹੋ, ਹਰ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਾਂਗੇ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਹਰ ਇੱਕ ਪਲੇਟਫਾਰਮ ਤੇ ਸਾਡੇ ਨਾਲ ਜੁੜੇ ਰਹੋ। Preet Sekhon ਤੁਹਾਡਾ ਤੁਹਾਡੇ ਨਾਲ ਹੀ ਰਹਿਣਾ, ਤੁਸੀਂ ਸਾਡੇ ਬਣ ਕੇ ਰਹੋ, ਅਸੀਂ ਤੁਹਾਡੇ ਨਾਲ ਰਵਾਂਗੇ। ਸਤਿ ਸ਼੍ਰੀ ਅਕਾਲ।